ਕੀ? ਇਹ ਤੂੰ ਤੋੜਦਾ ਪਿਆ, ਖੋਲ੍ਹ। ਸਰਦਾਰ ਜੀ ਸਾਡੇ ਸਕੂਲ ਤੋਂ ਆ ਗਏ ਐ। ਲੈ ਮੈਂ ਖੋਲ੍ਹਾਂ। ਡਰੈਸ ਆਪੇ ਉਤਾਰਦਾ ਐਂ? ਤੂੰ ਤਾਂ ਡਰੈਸ ਨਹੀਂ ਉਤਾਰਨੀ ਆਉਂਦੀ ਤੈਨੂੰ। ਇਹਨੂੰ ਖੋਲ੍ਹ। ਆਹ ਲੱਗ ਰਿਹਾ ਠੇਕੇਦਾਰ। ਨਵਾਂ ਪੁਰਜ਼ਾ ਤਿਆਰ ਕਰਦਾ ਪਿਆ ਇਹ।
Did you fight back? नहीं।
ਫੁੱਲ ਫਲੈਸ਼ ਫੀਲਿੰਗ ਹੈ।
मैं डर गई थी। I froze. तो आप ये कह रही हैं, जब वो आपको असॉल्ट कर रहा था, आपने बच के भागने की कोशिश ही नहीं?
ਹਾਂਜੀ, Sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਵਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਅੱਜ ਦਾ ਵਲੌਗ ਦੀ ਸ਼ੁਰੂਆਤ ਹੋਈ ਹੈ ਨਵੇਂ ਦਿਨ ਤੇ ਨਵੀਂ ਵੀਡੀਓ ਨਾਲ। ਦਿਨ ਦੀ ਸ਼ੁਰੂਆਤ ਹੋਈ ਹੈ ਵਲੌਗ ਦੀ ਕਹੀ ਹੈ ਨਾ। ਤੇ ਚੱਲੇ ਸੀਗੇ ਪਹਿਲਾਂ ਜਾ ਕੇ ਆਉਣਾ ਤਹਿਸੀਲੇ ਤੇ ਫਿਰ ਜਾਣਾ ਦੋਸਤ ਕੋਲ ਤੇ ਤਹਿਸੀਲ ਕੰਮ ਹੈਗਾ ਤੇ ਉਹ ਕੰਮ ਨਿਬੇੜ ਕੇ ਫਿਰ ਉੱਧਰ ਇੱਧਰ ਹੀ ਮੇਰੇ ਦੋਸਤ ਕੋਲ ਦੁਕਾਨ 'ਤੇ ਜਾ ਕੇ ਆਉਣਾ ਹੈਗਾ, ਕੰਮ ਸੀਗਾ, ਉਹ ਕੰਮ ਕਰਕੇ ਆਉਣਾ ਹੈਗਾ। ਤੇ ਬਸ ਹੁਣ ਤਿਆਰ ਤਿਊਰ ਤਾਂ ਪਹਿਲਾਂ ਹੀ ਹੋ ਗਿਆ ਸੀ ਮੈਂ, ਤੇ ਜਵਾਕ ਨੂੰ ਸਕੂਲ ਸਕਾਲ ਛੱਡ ਕੇ ਆਪਦਾ ਨਾਸ਼ਤਾ ਪਾਣੀ ਕਰਕੇ ਹੁਣ ਚੱਲਿਆ ਸੀਗਾ। ਤੇ ਚੱਲਦੀ ਚੱਲਦੀ ਵੀਡੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਯਾਰ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਹੁਣ ਪਹੁੰਚੀਏ ਤਹਿਸੀਲੇ, ਤਹਿਸੀਲ ਤਾਂ 5 ਮਿੰਟ ਦਾ ਹੀ ਕੰਮ ਹੈਗਾ। ਫਿਰ ਉਸ ਤੋਂ ਬਾਅਦ ਚੱਲਦੇ ਹਾਂ ਬਾਜ਼ਾਰਾਂ ਨੂੰ, ਕੰਮ ਜਿਹਾ ਇੱਕ ਦੋ ਉਹ ਨਿਬੇੜ ਕੇ ਫਿਰ ਕਰਦੇ ਹਾਂ, ਨਾਲੇ ਮਿਲਦੇ ਤੁਹਾਨੂੰ ਉੱਥੇ ਪਹੁੰਚੀਏ ਇੱਕ ਵਾਰੀ। ਆਹ ਲੱਗ ਰਿਹਾ ਠੇਕੇਦਾਰ। ਨਵਾਂ ਪੁਰਜ਼ਾ ਤਿਆਰ ਕਰਦਾ ਪਿਆ ਇਹ। ਨੋਟ ਛਾਪ ਰਿਹਾ, ਨੋਟ ਪੂਰੇ। ਹਟਦਾ ਨਹੀਂ ਕਹਿੰਦਾ ਮੈਂ ਨੋਟ ਛਾਪਣ ਤੋਂ ਬਿਨਾਂ। ਪੂਰੇ ਛਾਪੀ ਜਾਂਦਾ ਪੂਰੇ। ਤਰਖਾਣ ਹੈ ਫਿਰ ਕਿਵੇਂ ਹਟਦੀ। ਗੁੱਲੀ ਘੜਾ, ਗੁੱਲੀ ਘੜਾ। ਕੀ? ਇਹ ਤੂੰ ਤੋੜਦਾ ਪਿਆ, ਖੋਲ੍ਹ। ਸਰਦਾਰ ਜੀ ਸਾਡੇ ਸਕੂਲ ਤੋਂ ਆ ਗਏ ਐ। ਲੈ ਮੈਂ ਖੋਲ੍ਹਾਂ। ਡਰੈਸ ਆਪੇ ਉਤਾਰਦਾ ਐਂ? ਤੂੰ ਤਾਂ ਡਰੈਸ ਨਹੀਂ ਉਤਾਰਨੀ ਆਉਂਦੀ ਤੈਨੂੰ। ਇਹਨੂੰ ਖੋਲ੍ਹ, ਐਵੇਂ ਖੋਲ੍ਹ ਇਹਨੂੰ। ਖੜ੍ਹ ਜਾ ਇੱਕ ਮਿੰਟ। ਓਏ ਹੋਏ, ਇਹ ਕਿੱਥੇ ਅੜ ਗਈ? ਇਹ ਖੁੱਲ੍ਹ ਗਈ। ਹੁਣ ਉਹ ਖੋਲ੍ਹ।
ਇਹ ਹੋ ਗਿਆ।
ਇਹ ਖੋਲ੍ਹੀਏ।
ਇਹ ਵੀ ਖੁੱਲ ਗਿਆ।
ਸਕੂਲ 'ਚ ਖੇਡਿਆ ਸੀ ਅੱਜ? ਪੜ੍ਹਾਈ ਕਰੀ ਸਕੂਲੇ?
ਕੀ ਕਰਦਾ ਪਿਆ ਤੂੰ? ਕੱਲਾ ਹੀ ਫਿਰਦਾ ਬਾਹਰ। ਕੀ ਕਰਦਾ ਪਿਆ ਦੱਸ? ਹੈ ਲੈ, ਹੁਣ ਤੂੰ ਜਾ ਸਕੂਟੀ ਤੇ ਚੜ੍ਹੇਗਾ। ਮੌਸਮ ਵਧੀਆ ਹੋਇਆ, ਬੱਦਲ ਜਿਹੇ ਹੋਏ ਪਏ, ਇਕੱਲਾ ਹੀ ਖੇਡੀ ਜਾਂਦਾ ਬਾਹਰ ਬੈਠਾ। ਆਵਦੀ ਦਾਦੀ ਨੂੰ ਬਾਹਰ ਲੈ ਆਇਆ, ਉੱਥੇ ਕੁਰਸੀ ਡਾਹ ਕੇ ਆਪ ਛੋਟੀ ਦਾਦੀ ਹੁਣ ਕੁਰਸੀ ਅੰਦਰ ਲੈ ਗਈ ਮਾਤਾ, ਬਾਹਰ ਲੈ ਕੇ ਬਈ ਤੂੰ ਦਾਦੀ ਇੱਥੇ ਬੈਠ। ਉਹ ਸੁੱਚ ਕੱਟ ਦੇ, ਸੁੱਚ ਕੱਟ, ਆਹ ਚਾਬੀ ਬੰਦ ਕਰ ਦੇ, ਬੈਟਰੀ ਡਾਊਨ ਕਰੇਗਾ। ਹਾਂ, ਤੇ ਦੂਜੇ ਜਵਾਕ ਅੰਦਰ ਪੜ੍ਹੀ ਜਾਂਦਾ ਸਕੂਲ ਦਾ ਕੰਮ, ਮੈਨੂੰ ਵੀ ਕਹੀ ਜਾਂਦਾ ਸਕੂਲ ਦਾ ਕੰਮ ਕਰ ਲੈ। ਨਾ ਜੀ, ਖੇਡਣ ਤੇ ਲੱਕ ਬੰਨ੍ਹਿਆ ਹੋਇਆ। ਕੰਮ ਕਰ ਲੈ ਸਕੂਲ ਦਾ। ਤਰਖਾਣ ਪੂਰੀ ਫਾਰਮ ਚ ਆ ਰਿਹਾ ਹੈਗਾ। ਦਾੜ੍ਹੀ ਤਾਂ ਕਟਾ ਆਉਂਦਾ, ਦਾੜ੍ਹੀ ਨਹੀਂ ਕਟਾ ਕੇ ਆਇਆ ਤੂੰ ਕੱਲ੍ਹ? ਇਹ ਲੱਗ ਰਿਹਾ ਨੋਟ ਕਮਾਉਣ ਤੇ, ਇਹਨੂੰ ਕਿੱਥੇ ਹੋਰ ਕੁਛ ਚੰਗਾ ਲੱਗਦਾ ਹੈ। ਇਹਨੂੰ ਵੀਡੀਓ ਦਾ ਵੀ ਕੋਈ ਅਸਰ ਨਹੀਂ ਪੈਂਦਾ, ਫਿਰ ਵੀ ਨੋਟ, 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 ਨੋਟ ਕਰਦਾ ਰਹਿੰਦਾ ਹੈਗਾ।
ਆਪਾਂ ਨੋਟਾਂ ਦਾ ਕਰਨਾ ਕੀ ਹੈ? ਇੱਥੇ ਯਾਰਾਂ ਦੋਸਤਾਂ ਦੀ ਲਾਂਗੇ।
ਇਹ ਜ਼ਿਆਦਾ ਹੋ ਗਿਆ ਸਾਲਿਆ। ਹਾਂ ਓਏ, ਆਹ ਤਾਂ ਬਾਹਲਾ ਜ਼ਿਆਦਾ ਹੋ ਗਿਆ।
ਵੀਡੀਓ ਬਣ ਗਈ, ਕਿਸੇ ਨੂੰ ਕੀ ਪਤਾ ਯਾਰ।
ਹਾਂ। ਤੂੰ ਵੀ ਮੈਨੂੰ ਕਹਿੰਦਾ ਸੀ, ਮੈਂ ਵਾਲ ਹੋਰ ਆ ਗਏ ਭਰਾਵਾ ਤੇਰੇ। ਲੈ ਹੁਣ ਬੈਠੇ ਸੀ ਯਾਰ, ਟਾਈਮ ਪਾਸ ਵੀ ਨਹੀਂ ਹੋ ਰਿਹਾ ਸੀ ਘਰੇ, ਮੈਂ ਇਹਦੇ ਕੋਲੇ ਆ ਗਿਆ, ਖੇਤ ਜਾ ਕੇ ਆ ਗਿਆ ਸੀ ਮੈਂ। ਉਹ ਵੀ ਕੰਮ ਲੱਗ ਗਿਆ। ਤੇ ਫਿਰ ਇਹ ਕਹਿੰਦਾ ਸੀ ਘੁਮਾ ਕੇ ਲਿਆਓ ਮੈਨੂੰ, ਪਤਾ ਨਹੀਂ ਕਦੋਂ ਦਾ ਘੁੰਮਣ ਜਾਂਦਾ ਪਿਆ, ਨਾ ਜਾਵੇ ਨਾ ਸਾਲਾ ਲੈ ਕੇ ਜਾਵੇ। ਓਏ ਆਪਦਾ ਡੋਲੇ ਵਾਲਾ Baaz ਤਾਂ ਦਿਖਾ। ਕਰੀ ਆਹ ਟੀ-ਸ਼ਰਟ ਤਾਂ ਚੱਕ ਮਾੜੀ ਜਿਹੀ। ਹਾਂ, ਜਿਹੜਾ ਡੋਲੇ ਵਾਲਾ ਦਿਖਾ ਤੁਸੀਂ। ਦਿਖਾ ਦੇ ਡੋਲੇ ਤੇ ਪੂਰਾ ਤਗੜਾ ਚੋਟੀ ਦਾ Baaz ਛਪਾਇਆ ਮੇਲੇ ਤੋਂ। ਹਾਂ ਓਏ, ਮੇਲੇ ਦਾ Baaz ਤਾਂ ਦਿਖਾ ਦੇ। ਕਿੰਨੇ ਛਪਾਇਆ ਸੀਗਾ? ਕਿੰਨੇ ਰੁਪਏ ਛਪਾਇਆ ਸੀ? 20 ਰੁਪਏ ਟੈਟੂ ਛਪਾ ਕੇ ਲਿਆਇਆ, 20 ਰੁਪਏ ਚ। ਉਦੋਂ 20,000 ਵੀ, 20 ਰੁਪਏ ਵੀ 2000 ਵਰਗੇ ਹੋਣਗੇ। 20 ਰੁਪਏ 200 ਵਰਗੇ ਸੀ ਕਿ 2000 ਵਰਗੇ?
ਹੀ ਨਹੀਂ ਮਾਣ, 2-2 ਘੰਟੇ ਦੁੱਧ ਪੀਣ ਤੇ ਲਾ ਦਿੰਦਾ। ਮੈਂ ਕੀ, ਦੁੱਧ ਪੀ ਲੈ।
ਨਹੀਂ।
ਸਟਰੋਂਗ ਹੋ ਗਿਆ, ਸਟਰੋਂਗ। ਲੈ Dola ਦਿਖਾ ਆਪਦਾ ਫਿਰ।
Dola ਹੈ ਨਹੀਂ।
ਹੈ ਨਹੀਂ Dola? ਕਿਉਂ?
ਦੁੱਧ ਪੀ ਕੇ Dola ਆਏਗੀ।
ਦੁੱਧ ਪੀ ਕੇ ਆਊਗਾ।
ਇਹ ਦੇਖੋ ਤਾਂ Dola ਨਹੀਂ ਆਈ। Dola ਨਹੀਂ ਆਈ, ਪੀਛੇ ਇਹ ਆਏਗੀ ਦੁੱਧ ਪੀ ਕੇ।
ਠੀਕ। ਸਹੀ ਤਾਂ ਹੈਗਾ, ਸਹੀ ਹੈ ਯਾਰ। ਸਹੀ ਹੈ ਜਮਾਂ।
ਨਹੀਂ।
ਸਹੀ ਹੈ, ਚਲਾਉਣਾ ਚਲਾ, ਨਹੀਂ ਚਲਾਉਣਾ ਨਾ ਚਲਾ। ਤੇ ਲਾਈਟ ਕਿਉਂ ਬੰਦ ਕਰੀ ਜਾਂਦਾ? ਕਿੱਥੇ ਚੱਲਿਆ? ਬੰਦ ਕਰਦਾ, ਬੰਦ, ਟੀਵੀ ਨਾ ਬੰਦ ਕਰੀਂ। ਆ ਜਾ, ਕਰਾਂ, ਕੀ ਕਰਨਾ ਦੱਸ। ਦੱਸ ਫਿਰ। ਕੀ ਕਰਨਾ ਬੋਲ। ਕੀ ਦੇਖਾਂ? ਹਾਂ, ਸਹੀ ਤਾਂ ਹੈ, ਸਿੱਧਾ ਤਾਂ ਹੈਗਾ।
ਮੈਂ ਸਿੱਧਾ ਤਾਂ ਨਹੀਂ ਹੈਗਾ।
PVR ਵਾਲੇ ਲਾਈਟਾਂ ਬੰਦ ਕਰ ਗਏ।
ਸਾਰੇ ਕਾਨੂੰਨੀ ਦਾਅ ਪੇਚ पर वो हर बार नाकाम रहे।
ਸ਼ਿਕਾਰੀ।
अब क्राउन की शान खतरे में थी। उन्हें इस खतरे से सिर्फ
Did you fight back?
नहीं।
ਫੁੱਲ ਫਲੈਸ਼ ਫੀਲਿੰਗ ਹੈ।
मैं डर गई थी। I froze.
तो आप ये कह रही हैं, जब वो आपको असॉल्ट कर रहा था, आपने बच के भागने की कोशिश भी नहीं की?
Objection! Badgering, Your Honor. This line of questioning cannot be acceptable. Assault victims कई बार डर जाते हैं। इतना डर जाते
ਦਿੱਤੀ ਹੋਈ ਹੈ ਸਰਵਿਸ ਤੇ ਉਹ ਨਹੀਂ ਲੈਣ ਗਿਆ। ਫਿਲਮ ਦੇਖਣ ਦਾ ਮਾਰਾ ਸਰਵਿਸ ਸਟੇਸ਼ਨ ਦਾ ਕਿੰਨੇ ਵਾਰੀ ਫੋਨ ਆ ਗਿਆ ਵੀ ਭਰਾਵਾ ਗੱਡੀ ਲੈ ਜਾ, ਗੱਡੀ ਧੋਤੀ ਪਈ, ਅਸੀਂ ਘਰ ਨੂੰ ਜਾਣਾ ਹੈਗਾ। ਤਿਆਰ ਕਰਕੇ ਖੜੇ ਹਾਂ। ਅਗਲਾ ਸੰਡੇ ਨੂੰ ਥੋੜ੍ਹਾ ਜਲਦੀ ਚਲਾ ਜਾਂਦਾ ਹੈਗਾ। ਹੁਣ ਫਿਲਮ ਖਤਮ ਹੋਈ ਹੈ ਤਾਂ ਗਿਆ, ਉਹ ਜਾਂਦਾ ਪਿਆ। ਨਹੀਂ, ਪਹਿਲਾਂ ਇੱਥੇ ਬੈਠਾ ਹੀ ਕਹਿੰਦਾ ਜਾਂਦਾ ਜਾਂਦਾ, ਇਹਨੂੰ ਫੋਨ ਮਾਰੀ ਰਿਹਾ, ਆਉਣਾ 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 ਕਰੀ ਜਾਂਦਾ। ਹੁਣ ਗਿਆ ਥੋੜ੍ਹਾ ਜਿਹਾ, ਹੁਣ ਗੱਡੀ ਲੈਣ ਜਾਂਦਾ।